ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ। ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ। 31 ਜਨਵਰੀ ਤੱਕ ਸੇਲ ਮੇਲਾ ਚੱਲ ਰਿਹਾ ਹੈਗਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਫੈਂਸੀ ਪਿਓਰ ਸਿਲਕ ਦੇ ਸੂਟ ਹੈ ਜੀ ਇਹ, ਫੈਂਸੀ ਦੁਪੱਟੇ ਦੇ ਨਾਲ, ਜਿਹੜਾ ਦਾ ਰੇਟ ਆਮ 2-2000, 25-2500 ਰੁਪਿਆ ਰੇਟ ਹੈਗਾ। ਸਾਡਾ ਰੇਟ ਹੈ ਸਿਰਫ 1200 ਰੁਪਿਆ ਜੀ। ਇਹ ਸਿੰਗਲ ਡਿਜ਼ਾਈਨਿੰਗ ਸੂਟ ਹੈ। ਪਹਿਲਾਂ ਬਹੁਤ ਸਾਰੇ ਸੂਟ ਵੇਚ ਗਏ ਇਹਦੇ ਨਾਲ ਦੇ, ਸਾਰੇ ਨਵੇਂ ਸੂਟ ਕੱਢ ਕੇ ਦਿਖਾ ਰਹੇ ਹਾਂ ਤੁਹਾਨੂੰ। ਸਿੰਗਲ ਡਿਜ਼ਾਈਨਿੰਗ ਦੇ ਵਿੱਚ ਹੈ ਜੀ ਸਾਰੇ, ਕੋਈ 2500 ਵਾਲਾ, ਕੋਈ 2800 ਵਾਲਾ, ਕੋਈ 2200 ਵਾਲਾ ਹੈਗਾ। ਸਾਡਾ ਰੇਟ ਹੈ ਸਿਰਫ 1200, ਸਾਡਾ ਰੇਟ ਹੈ ਸਿਰਫ 1200 ਰੁਪਿਆ। ਇਹ ਪਿਓਰ ਸਿਲਕ ਦਾ ਸੂਟ ਹੈ ਜੀ, ਫੈਂਸੀ ਦੁਪੱਟੇ ਦੇ ਨਾਲ। ਸੇਲ ਮੇਲੇ ਦੇ ਉੱਤੇ ਰੇਟ ਇਹਦਾ ਸਿਰਫ 1200 ਰੁਪਇਆ ਕਰਤਾ ਜੀ। ਸਾਰੇ ਉੱਚੇ ਰੇਟਾਂ ਦੀ ਕੁਆਲਿਟੀ ਹੈ ਜੀ, ਇਹ ਉੱਚੇ ਰੇਟਾਂ ਦੀ ਕੁਆਲਿਟੀ ਹੈ ਸਾਰੀ ਜੀ। ਰੇਟ ਘਟਾ ਕੇ ਰੇਟ ਇਹਦਾ ਸਿਰਫ 1200 ਰੁਪਇਆ ਕਰਤਾ ਜੀ ਆਪਾਂ ਨੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਡਿਜ਼ਾਈਨਿੰਗ, ਕਲਰ ਬਹੁਤ ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਹੈ ਇਹਦੇ ਵਿੱਚ ਜੀ। ਆਹ ਦੁਪੱਟਾ ਫੈਂਸੀ ਦੁਪੱਟੇ ਦੇ ਨਾਲ, ਰੇਟ ਸਿਰਫ 1200 ਰੁਪਿਆ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ 1200 ਰੁਪਏ ਦੇ ਵਿੱਚ ਫੈਂਸੀ ਸੂਟ, ਵਿਆਹ ਸ਼ਾਦੀਆਂ ਲਈ ਵੈਰਾਈਟੀ ਹੈ ਜੀ। ਬਿਲਕੁਲ ਬਿਲਕੁਲ ਫੈਂਸੀ ਵਿਆਹ ਸ਼ਾਦੀਆਂ ਲਈ ਕੁਆਲਿਟੀ ਦੇ ਵਿੱਚ ਹੈ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਸਿੰਗਲ ਡਿਜ਼ਾਈਨਿੰਗ ਸੂਟ ਹੈ ਜੀ, ਪਿਓਰ ਪਾੜਾ ਸਿਲਕ ਦੇ ਸੂਟ ਹੈ ਇਹ। ਆ ਦੇਖੋ ਜੀ ਕਢਾਈ, ਸ਼ਾਨਦਾਰ ਕਢਾਈ। ਇਹਦੇ ਨਾਲ ਹੈਗਾ ਫੁੱਲ ਪਿਓਰ ਦਾ ਦੁਪੱਟਾ ਜੀ, ਕੱਟ ਵਰਕ ਵਾਲਾ ਫੁੱਲ ਪਿਓਰ ਦਾ ਦੁਪੱਟਾ ਹੈ ਜੀ। ਰੇਟ ਸਿਰਫ 1200 ਰੁਪਿਆ ਇਹ, ਜਿਹਦਾ ਆਮ ਰੇਟ 22-2300 ਰੁਪਿਆ ਰੇਟ ਹੈਗਾ, ਸਾਡਾ ਰੇਟ ਹੈ 1200 ਰੁਪਿਆ ਜੀ ਇਹਦਾ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਹੀ ਮਾਲ ਹੈਗਾ, ਸਿੰਗਲ ਡਿਜ਼ਾਈਨਿੰਗ ਮਾਲ ਹੈ ਜੀ ਸਾਰਾ ਇਹ। ਡਿਜ਼ਾਈਨਿੰਗ ਵੱਖੋ ਵੱਖਰੀ, ਕੱਪੜਾ ਸਾਰਾ ਵਧੀਆ ਜੀ।
Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ ਡਿਜ਼ਾਈਨਿੰਗ ਤਾਂ ਸ਼ਾਨਦਾਰ ਕੁਆਲਿਟੀ ਹੈ ਜੀ ਬਿਲਕੁਲ। ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਆ ਗਿਆ ਜੀ, ਪਿਓਰ ਚਨੂਨ ਦਾ ਦੁਪੱਟਾ। ਰੇਟ ਇਹਦਾ ਵੀ 1200 ਰੁਪਏ ਕਰਤਾ ਜੀ। 1200 ਰੁਪਏ ਦੇ ਵਿੱਚ ਫੈਂਸੀ ਸੂਟ, ਫੈਂਸੀ ਦੁਪੱਟੇ ਦੇ ਨਾਲ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ। ਰੰਗ ਡਿਜ਼ਾਈਨ ਦੇਖੋ ਜੀ, ਇਹਦੇ ਵਿੱਚ ਬਹੁਤ ਰੰਗਾਂ 'ਚ ਮਾਲ ਪਹੁੰਚਿਆ ਹੋਇਆ ਹੈਗਾ, ਬਹੁਤ ਹੀ ਡਿਜ਼ਾਈਨ ਨੇ ਇਹਦੇ ਵਿੱਚ। ਇਹਦੇ ਕੰਟਰਾਸਟ ਮੈਚਿੰਗ ਦੁਪੱਟੇ ਨਾਲ ਆ ਗਿਆ ਜੀ ਇਹ। ਪਿਓਰ ਪਾੜਾ ਸਿਲਕ ਦੇ ਉੱਤੇ ਕੱਪੜਾ ਦੇਖੋ ਜੀ, ਕਢਾਈ ਤੇ ਡਿਜ਼ਾਈਨ। ਆਹ ਦੇਖੋ ਜੀ ਕਿੰਨਾ ਸ਼ਾਨਦਾਰ ਕੰਟਰਾਸਟ ਮੈਚਿੰਗ ਦੁਪੱਟੇ ਦੇ ਨਾਲ ਹੈ। ਰੇਟ ਇਹਦਾ ਹੀ 1200 ਰੁਪਏ ਜੀ। ਪਿਓਰ ਦਾ ਦੁਪੱਟਾ, ਕਢਾਈ ਦੇਖੋ ਜੀ ਕਿੰਨੀ ਸ਼ਾਨਦਾਰ ਕਢਾਈ ਹੈ। ਥੱਲੇ ਬੇਲ ਬਣੀ ਹੋਈ ਹੈ, ਉੱਤੇ ਗਲਮੇ ਤੇ ਕਢਾਈ ਬਣੀ ਹੋਈ ਹੈਗੀ। ਰੇਟ ਸਿਰਫ 1200 ਰੁਪਿਆ। 1200 ਰੁਪਏ ਦੇ ਵਿੱਚ ਜੀ ਫੁੱਲ ਪਿਓਰ ਦੁਪੱਟੇ ਦੇ ਨਾਲ ਹੈਗਾ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ, ਭਾਰੀ ਸੇਲ ਮੇਲਾ।